ਪ੍ਰਕਿਰਿਆ ਸ਼ੁਰੂ ਹੋ ਜਾਵੇਗੀ। ਇਸ ਵੇਲੇ ਦੀਆਂ ਤਸਵੀਰਾਂ ਸਿੱਧੀਆਂ ajnala ਤੋਂ ਤੁਸੀਂ ਦੇਖ ਰਹੇ ਹੋ ਕਿ ਵੋਟਰ ਵੋਟ ਬਕਸਿਆਂ ਨੂੰ ਸਟਰੋਂਗ ਰੂਮ ਦੇ ਵਿੱਚੋਂ ਬਾਹਰ ਲੈ ਆਂਦਾ ਗਿਆ ਹੈ ਤੇ ਕੁਝ ਹੀ ਪਲਾਂ ਦੇ ਵਿੱਚ ਜਿਹੜੀ ਆ ਅੱਠ ਵਜੇ ਤੋਂ ਬਾਅਦ ਜਿਹੜਾ ਸਟਰੋਂਗ ਰੂਮ ਖੋਲ੍ਹ ਦਿੱਤੇ ਗਏ ਹਨ। ਇਸ ਵੇਲੇ ਦਰਸ਼ਕ ਆਸ ਹੈ ਕਿ ਰਾਤ ਤੱਕ ਜਿਹੜੇ ਆ ਮੁਕੰਮਲ ਤੌਰ ਤੇ ਨਤੀਜੇ ਆ ਜਾਣਗੇ। ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ajnala ਤੋਂ ਦੇਖ ਰਹੇ ਜੋ ਕਿਸ ਤਰ੍ਹਾਂ ਜਿਹੜਾ ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਗਿਣਤੀ ਦੀ ਪ੍ਰਕਿਰਿਆ ਸ਼ੁਰੂ ਹੋਈ ਸੀ ਤੇ ਹੁਣ ਸਟਰੋਂਗ ਰੂਮ ਖੋਲ੍ਹਣ ਤੋਂ ਬਾਅਦ ਜਿਹੜੇ ਆ ਵੋਟ ਬਕਸਿਆਂ ਨੂੰ ਜਿਹੜਾ ਲਿਜਾਣ ਦੀਆਂ ਤਿਆਰੀਆਂ ਨੇ। ਹੁਣ ਵੋਟ ਬਕਸਿਆਂ ਨੂੰ ਗਿਣਤੀ ਹਾਲ ਦੇ ਅੰਦਰ ਲਿਜਾਇਆ ਜਾਵੇਗਾ। ਮੈਂ ਇੱਕ ਵਾਰ ਦੇਖ ਰਹੇ ਜੋ ਕਿ ਕਿਸ ਤਰ੍ਹਾਂ ਲਾਈਨਾਂ ਦੇ ਵਿੱਚ ਪੂਰੇ ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਜਿਹੜੇ ਵੋਟਰ ਬਕਸੇ ਰੱਖੇ ਗਏ ਸੀ, ਹੁਣ ਵੋਟ ਬਕਸਿਆਂ ਨੂੰ ਇੱਕ ਇੱਕ ਕਰਕੇ ਜਿਹੜਾ ਇੱਥੋਂ ਲਿਜਾਇਆ ਜਾਵੇਗਾ।
ਜਿਹੜਾ ਲਿਆਂਦਾ ਜਾਵੇਗਾ ਤੇ ਜਿਹੜੇ ਟੇਬਲ ਲਗਾਏ ਗਏ ਨੇ, ਉਹਨਾਂ ਟੇਬਲਾਂ ਦੇ ਉੱਪਰ ਇਹਨਾਂ ਜਿਹੜੇ ਪੋਸਟ ਬੈਲਟ ਪੇਪਰ ਬਾਕਸ ਨੇ, ਉਹਨਾਂ ਨੂੰ ਲਿਆ ਕੇ ਜਿਹੜਾ ਇਹਨਾਂ ਦੀ ਗਿਣਤੀ ਸ਼ੁਰੂ ਕੀਤੀ ਜਾਵੇਗੀ।
ਸਿਆਸੀ ਉਮੀਦਵਾਰਾਂ ਅਤੇ ਸਿਆਸੀ ਪਾਰਟੀਆਂ ਦੇ ਨੁਮਾਇੰਦਗੀਆਂ ਦੀ ਦੇਖ ਰੇਖ ਹੇਠ ਜਿਹੜੀ ਆ ਸਟਰੋਂਗ ਰੂਮ ਨੂੰ ਖੋਲ੍ਹ ਦਿੱਤਾ ਗਿਆ ਹੈ ਤੇ ਹੁਣ ਇੱਕ ਇੱਕ ਕਰਕੇ ਵੋਟ ਬਕਸਿਆਂ ਨੂੰ ਇੱਥੋਂ ਅੱਗੇ ਲਿਜਾਇਆ ਜਾਵੇਗਾ ਤੇ ਜਿਹੜਾ ਵੋਟਾਂ ਦੀ ਜਿਹੜੀ ਗਿਣਤੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ।
ਤਾਂ ਅੱਠ ਵਜੇ ਤੋਂ ਦੋ ਮਿੰਟ ਉੱਪਰ ਦਾ ਸਮਾਂ ਜਿਹੜਾ ਹੋ ਚੁੱਕਿਆ ਹੈ। ਤਾਂ ਹੁਣ ਇਸ ਪੋਸਟ ਬੈਲਟ ਪੇਪਰ ਬਾਕਸ ਨੂੰ ਲਿਆਂਦਾ ਜਾਵੇਗਾ ਤੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਉਹ ਵੀ ਇੱਥੇ ਮੌਜੂਦ ਨੇ। ਉਹਨਾਂ ਦੀ ਹਾਜ਼ਰੀ ਦੇ ਵਿੱਚ ਇਸ ਸਟਰੋਂਗ ਰੂਮ ਨੂੰ ਜਿਹੜਾ ਖੋਲ੍ਹਿਆ ਗਿਆ ਹੈ।
ਮੈਂ ਤੁਹਾਨੂੰ ਤਸਵੀਰਾਂ ajnala ਤੋਂ ਤੁਸੀਂ ਦੇਖ ਰਹੇ ਜੋ ਕਿ ਪਹਿਲੀਆਂ ਤਸਵੀਰਾਂ ਕਿਸ ਤਰ੍ਹਾਂ ਰਾਜ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਇਸ ਸਟਰੋਂਗ ਰੂਮ ਦੇ ਵਿੱਚ ਰੱਖੇ ਗਏ ਸਨ ਤੇ ਅੱਜ ਜਿਹੜਾ ਹੁਣ ਜੋ ਪ੍ਰਕਿਰਿਆ ਰਾਜ ਚੋਣ ਕਮਿਸ਼ਨ ਵੱਲੋਂ ਲਾਈਟ ਕਰ ਲਾ ਜੱਗੇ।
ਤਾਂ ਖੋਲ੍ਹ ਕੇ ਜਿਹੜਾ ਇਹਨਾਂ ਪੋਸਟ ਬੈਲਟ ਪੇਪਰ ਨੂੰ ਲਿਆਂਦਾ ਜਾ ਰਿਹਾ ਹੈ।
ਨਾਇਬ ਤਹਿਸੀਲਦਾਰ ajnala ਤੇ ਤਹਿਸੀਲਦਾਰ ajnala Gurmukh Singh ji ਜਿਹੜਾ ਇਹ ਖੋਲ ਰਹੇ ਆ।
ਸੋ post ballot paper ਬਾਕਸ ਜਿਹੜੇ ਇਸ ਸਟਰੋਂਗ ਰੂਮ ਦੇ ਅੰਦਰ ਬੰਦ ਨੇ ਤੇ ਉਸ ਸਟਰੋਂਗ ਰੂਮ ਨੂੰ ਜਿਹੜਾ ਖੋਲ੍ਹਿਆ ਜਾ ਰਿਹਾ, ਕਿਉਂਕਿ ਚੌਦਾਂ ਤਰੀਕ ਨੂੰ ਜਦੋਂ ਚੋਣਾਂ ਹੋਈਆਂ ਸੀ ਤਾਂ ਉਸ ਦਿਨ ਇਸ ਸਟਰੋਂਗ ਰੂਮ ਨੂੰ ਜਿੰਦਰਾ ਮਾਰ ਕੇ ਜਿਹੜਾ ਉਹ ਸੀਲ ਕਰ ਦਿੱਤਾ ਗਿਆ ਸੀ।
ਸਟਰੋਂਗ ਰੂਮ ਨੂੰ ਖੋਲ੍ਹ ਦਿੱਤਾ ਗਿਆ ਹੈ ਤੇ ਕੁਝ ਹੀ ਪਲਾਂ ਦੇ ਵਿੱਚ ਜਿਹੜੇ ਆ ਵੋਟ ਬਕਸੇ ਇੱਥੋਂ ਕਾਊਂਟਿੰਗ ਹਾਲ ਦੇ ਵਿੱਚ ਲਿਜਾਏ ਜਾਣਗੇ ਤੇ ਜਿਹੜੀ ਆ ਅਗਲੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ। ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ajnala ਤੋਂ ਦੇਖ ਰਹੇ ਜੋ ਕਿ ਜੋ ਰਾਜ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੇ ਆ ਵੋਟ ਬਕਸੇ ਆ ਉਹਨਾਂ ਨੂੰ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਰੱਖਿਆ ਗਿਆ ਸੀ ਤੇ ਹੁਣ ਸਟਰੋਂਗ ਰੂਮ ਨੂੰ ਖੋਲ੍ਹ ਦਿੱਤਾ ਗਿਆ ਹੈ।
ਤਾਂ ਉਸ ਸੀਲ ਸਟਰੋਂਗ ਰੂਮ ਨੂੰ ਜਿਹੜਾ ਅੱਜ ਜਿਹੜਾ ਖੋਲ੍ਹਿਆ ਜਾ ਰਿਹਾ। ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ ਦੀ ਹਾਜ਼ਰੀ ਦੇ ਵਿੱਚ ਨਾਇਬ ਤਹਿਸੀਲਦਾਰ ਅਤੇ ਤਹਿਸੀਲਦਾਰ ਵੱਲੋਂ ਜਿਹੜਾ ਵਾ ਉਹ ਇਸ ਸਟਰੋਂਗ ਰੂਮ ਨੂੰ ਜਿਹੜਾ ਵਾ ਖੋਲ੍ਹਿਆ ਜਾ ਰਿਹਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਸਟਰੋਂਗ ਰੂਮ ਨੂੰ ਜਿਹੜਾ ਖੋਲ੍ਹ ਦਿੱਤਾ ਗਿਆ ਹੈ।
ਤਸਵੀਰਾਂ ਤੁਸੀਂ ajnala ਤੋਂ ਦੇਖ ਰਹੇ ਹੋ। ਇਸ ਵੇਲੇ ਪੰਜਾਬ ਭਰ ਦੇ ਵਿੱਚ
ਇਸ ਦੇ ਅੰਦਰ ਹੀ ਜਿਹੜਾ ਪੋਸਟ ਬੈਲਟ ਪੇਪਰ ਬਾਕਸ ਜਿਹੜੇ ਬੰਦ ਨੇ, ਉਹ ਤਸਵੀਰਾਂ ਤੁਸੀਂ ਦੇਖ।
ਵੋਟਰ ਬੈਲਟ ਜਿਹੜੇ ਹੈਗੇ।
ਉੱਤੋਂ ਟੇਬਲ ਨੰਬਰ ਨਾ ਦੇ। ਤੀਆਂ ਵਾਲਿਓ, ਤੀਆਂ ਵਾਲਿਓ।
ਸਰ ਨਾਮ ਤੇ ਡੈਜ਼ਿਗਨੇਸ਼ਨ
ਇਹ ਸ- ਆਪਦਾ ਸੈੱਟ ਕਰ ਲਓ, ਫਿਰ ਕਰ ਲਓ।
ਸਰ, ਲਾਈਵ ਚੱਲ ਰਿਹਾ
ਹਾਂਜੀ, ਸੋ ਐਜ਼ ਰਿਟਰਨਿੰਗ ਆਫੀਸਰ ਮਜੀਠਾ, ਅ, ਮੈਂ ਖੁਸ਼ਦਿਲ ਸਿੰਘ ਸੰਧੂ ਬਤੌਰ ਰਿਟਰਨਿੰਗ ਅਫਸਰ ਮਜੀਠਾ ਆਰਟੀਓ ਅੰਮ੍ਰਿਤਸਰ ਇਹ ਇਲੈਕਸ਼ਨਸ ਕਰਵਾ ਰਹੇ ਹਾਂ ਜੀ। ਸੋ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅੱਜ ਕਾਊਂਟਿੰਗ ਡੇ ਹੈਗਾ। ਸੋ ਕਾਊਂਟਿੰਗ ਡੇ ਦੇ ਵਿੱਚ ਆਪਾਂ ਇੱਕੋ ਹਾਲ 'ਚ ਦੋ ਡਿਫਰੈਂਟ ਹਾਲਸ ਬਣਾਏ ਹੋਏ ਆ ਮਜੀਠਾ ਐਂਡ ਮਜੀਠਾ ਟੂ ਵਾਸਤੇ। ਸੋ ਮਜੀਠਾ ਵਨ ਦੇ ਵਿੱਚ ਆਪਾਂ ਚੌਦਾਂ ਟੇਬਲਸ ਲਗਾਏ ਆ ਐਂਡ ਮਜੀਠਾ ਟੂ ਦੇ ਵਿੱਚ ਆਪਾਂ ਲਗਾਏ ਹੋਏ ਆ ਜੀ ਬਾਰਾਂ ਟੇਬਲਸ। ਸੋ ਅਪਰੋਕਸੀਮੇਟਲੀ ਛੇ ਤੋਂ ਸੱਤ ਰਾਊਂਡਸ ਦੇ ਵਿੱਚ ਵਿੱਚ ਇਹ ਕਾਊਂਟਿੰਗ ਕੰਪਲੀਟ ਕਰਾਂਗੇ। ਸੋ ਰੈਂਡਮਾਈਜੇਸ਼ਨ ਸਟਾਫ ਦੀ ਹੋ ਕੇ ਸਵੇਰੇ ਆਪਾਂ ਡਿਫਰੈਂਟ ਪਾਰਟੀਆਂ ਨੂੰ ਆਪਾਂ ਟੇਬਲ ਦੇ ਉੱਤੇ ਬਿਠਾ ਕੇ, ਤੇ ਉੱਥੇ ਕਾਊਂਟਿੰਗ ਏਜੰਟਸ ਵੀ ਆਏ ਹੋਏ ਆ, ਸਾਰਿਆਂ ਨੇ ਆਪਣੇ ਕਾਊਂਟਿੰਗ ਏਜੰਟਸ ਵੀ ਡਿਪਿਊਟ ਕੀਤੇ ਹੋਏ ਆ। ਸੋ ਕਾਊਂਟਿੰਗ ਏਜੰਟਸ ਨਾਲ ਫ੍ਰੀ ਐਂਡ ਫੇਅਰ ਤੇ ਟਰਾਂਸਪੇਰੈਂਟ ਮੈਨਰ ਨਾਲ ਕਾਊਂਟਿੰਗ ਹੋਊਗੀ। ਸੀਸੀਟੀਵੀ ਕੈਮਰਾਜ਼ ਇੰਸਟਾਲਡ ਆ। ਹੁਣ ਫਸਟ ਰਾਊਂਡ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਤਾਂ ਉਸ ਤੋਂ ਬਾਅਦ ਜਿਵੇਂ ਜਿਵੇਂ ਰਾਊਂਡਸ ਦੀ ਕੰਪਲੀਸ਼ਨ ਹੋਊਗੀ, ਇੱਕ ਕਾਨਫਰੰਸ ਰੂਮ ਪ੍ਰੈਸ ਵਾਸਤੇ ਥੱਲੇ ਬਣਾਇਆ ਹੋਇਆ ਜਿੱਥੇ ਤੁਹਾਨੂੰ ਸਾਰਾ ਦੇਰੀ ਦੇਰੀ ਨਹੀਂ ਹੋਈ ਜੀ, ਉਹਦੇ ਵਿੱਚ ਜਿਹੜੀ ਸਟਾਫ ਦੀ ਰੈਂਡਮਾਈਜੇਸ਼ਨ ਸੀਗਾ, ਉਹ ਥੋੜ੍ਹਾ ਕੁਝ ਸਟਾਫ ਦੀ ਕਮੀ ਕਰਕੇ ਉਹਨਾਂ ਨੂੰ ਸੈਟਰੇਟ ਕੀਤਾ।
ਸਰ, ਦੇਰੀ ਕਿਉਂ ਹੋਈ ਹੈ ਜੀ? ਦੇਰੀ ਕਿਉਂ ਹੋਈ ਹੈ ਸਰ? ਪਹਿਲਾਂ ਰਿਹਰਸਲ ਨਹੀਂ ਕੀਤੀ ਗਈ ਸੀ?
ਟੋਟਲ ਰਿਹਰਸਲ ਹੋਈ ਹੋਈ ਹੈ ਜੀ, ਸਾਰਾ ਪ੍ਰੋਪਰ ਹੈ। ਟੋਟਲ ਛੇ ਰਾਊਂਡਸ ਹੈ ਜੀ। ਹਾਂਜੀ, ਛੇ ਜਾਂ ਛੇ ਜਾਂ ਸੱਤ ਰਾਊਂਡ।
ਕਦੋਂ ਤੱਕ ਸਰ ਨਤੀਜਾ ਆ ਜਾਏਗਾ? ਅਪਰੋਕਸੀਮੇਟਲੀ ਕਦੋਂ ਤੱਕ ਆ ਜਾਊ?
ਅਪਰੋਕਸੀਮੇਟਲੀ ਕਾਊਂਟਿੰਗ ਸਟਾਫ ਦੀ ਐਫੀਸ਼ੀਐਂਸੀ ਤੇ ਡਿਪੈਂਡ ਕਰਦਾ। ਫਸਟ ਰਾਊਂਡ ਨੂੰ ਮੇਬੀ ਲੱਗਦਾ ਕਿ ਵਨ ਆਵਰ ਲੱਗੂਗਾ, ਉਸ ਤੋਂ ਬਾਅਦ ਜਿਵੇਂ ਜਿਵੇਂ ਉਹਨਾਂ ਦਾ ਫਲੋ ਬਣ ਗਿਆ, ਪੰਤਾਲੀ ਤੋਂ ਪੰਜਾਹ ਮਿੰਟ ਦੇ ਵਿੱਚ ਵਿੱਚ।
ਜੀ।
ਸਰ, ਜੇਕਰ ਅਸੀਂ ਦੇਖੀਏ ਤਾਂ ਜਿਹੜਾ ਤੁਸੀਂ ਸਟਾਫ ਦੀ ਕਮੀ ਕਹਿ ਰਹੇ ਹੋ ਜਾਂ ਸਟਾਫ ਦੀ ਅ, ਗਲਤੀ ਕਹਿ ਰਹੇ ਹੋ, ਅਸੀਂ ਗਲਤੀ ਵੀ ਕਹਿ ਸਕਦੇ, ਕਮੀ, ਕਈ ਵਾਰ ਧੁੰਦ ਕਾਫੀ ਜ਼ਿਆਦਾ ਹੁੰਦੀ ਹੈ, ਨਹੀਂ ਆਇਆ ਜਾਂਦਾ, ਕਾਰਨ ਕੀ ਰਿਹਾ?
ਹੂੰ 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 ਨਹੀਂ, ਸਾਡੇ ਕੋਲ ਇਨਫ ਇਨਫ ਸਟਾਫ ਹੈਗਾ।
ਕਿਉਂਕਿ ਇੱਕ ਘੰਟਾ ਲੇਟ ਹੈ ਜੀ।
ਉੱਤੇ ਕਾਊਂਟਿੰਗ ਦੀ ਤਿਆਰੀ ਹੋ ਚੁੱਕੀ ਸੀ ਪੂਰੀ, ਸਟਾਫ ਵੀ ਟਾਈਮ ਸਿਰ ਆ ਚੁੱਕਿਆ ਸੀਗਾ।
ਠੀਕ ਹੈ।
ਰੈਂਡਮਾਈਜੇਸ਼ਨ ਤੋਂ ਬਾਅਦ ਕਿਉਂਕਿ ਸਟਾਫ ਨੂੰ ਉੱਥੇ ਹੀ ਬਿਠਾਇਆ ਗਿਆ ਸੀ, ਉਹਨਾਂ ਨੂੰ ਟੇਬਲ ਸ਼ਿਫਟ ਕਰਕੇ ਉਸ ਤੋਂ ਬਾਅਦ ਜਦੋਂ ਪ੍ਰੋਪਰ ਤਸੱਲੀ ਮੇਰੀ ਹੋ ਗਈ ਐਜ਼ ਰਿਟਰਨਿੰਗ ਆਫੀਸਰ ਕਿ ਹੁਣ ਹਰ ਇੱਕ ਪਾਰਟੀ ਆਪਦੇ ਟੇਬਲ ਤੇ ਸਹੀ ਮੌਜੂਦ ਆ, ਸਾਰੇ ਸੁਪਰਵਾਈਜ਼ਰਸ ਪਹੁੰਚ ਚੁੱਕੇ ਆ, ਸਾਰੇ ਕਾਊਂਟਿੰਗ ਅਸਿਸਟੈਂਟਸ ਪਹੁੰਚ ਚੁੱਕੇ ਆ, ਉਸ ਤੋਂ ਬਾਅਦ ਫਿਰ ਮੈਂ ਸਟਰੋਂਗ ਰੂਮ ਓਪਨ ਕੀਤਾ।
ਠੀਕ ਹੈ ਜੀ।
ਸਿਕਿਉਰਿਟੀ ਦੇ ਸਾਰੇ ਅਰੇਂਜਮੈਂਟਸ ਵਗੈਰਾ ਪੂਰੇ ਨੇ
ਸਰ, ਟਾਈਮਿੰਗ ਕੀ ਟਾਈਮ?
ਅੱਠ ਏ ਐਮ ਅੱਠ ਏ ਐਮ ਸਰਕਾਰ ਦੀ ਹਦਾਇਤ ਸੀ ਕਿ ਅੱਠ ਏ ਐਮ ਤੋਂ ਔਨਵਰਡਸ ਕਾਊਂਟਿੰਗ ਸ਼ੁਰੂ ਹੋਊਗੀ।
ਤੁਹਾਡੇ ਕੋਲ?
ਇਹਦਾ ਮਤਲਬ ਨਹੀਂ ਹੈ ਕਿ ਸ਼ਾਰਪ ਅੱਠ ਏ ਐਮ ਕਿਉਂ ਨਹੀਂ ਸ਼ੁਰੂ ਹੋਈ, ਉਹਦਾ ਕੋਈ ਉਹ ਨਹੀਂ ਹੁੰਦਾ।
ਠੀਕ ਹੈ।
ਸਰ, ਸਿਕਿਉਰਿਟੀ ਦੇ ਤੁਹਾਡੇ ਐਡਿਕੁਏਟ ਸਿਕਿਉਰਿਟੀ ਜਿਹੜੀ ਅੰਦਰ ਕੋਈ ਗੱਲ ਨਾ ਹੋਵੇ, ਉਹਦੇ ਲਈ ਪ੍ਰਬੰਧ ਠੀਕ ਨੇ ਸਿਕਿਉਰਿਟੀ ਦੇ?
ਇੱਕ ਸਿਕਿਉਰਿਟੀ ਬਿਲਕੁਲ ਜੀ, ਡੀਐਸਪੀ ਸਾਹਿਬ ਨੇ ਪ੍ਰੋਪਰ ਮੁਹੱਈਆ ਕਰਾਈ ਹੋਈ ਆ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਹਾਂਜੀ, ਬਿਲਕੁਲ ਜੀ, ਮਜੀਠਾ ਵਨ ਐਂਡ ਮਜੀਠਾ ਟੂ the simultaneously. ਹਾਂ, ਚੌਦਾਂ ਟੇਬਲ ਫॉर ਮਜੀਠਾ ਵਨ, ਬਾਰਾਂ ਫॉर ਮਜੀਠਾ ਟੂ, ਕਿਉਂਕਿ ਇੱਕ ਸੌ
ਟੋਟਲ ਸਰ ਇਹਨਾਂ ਦੀ ਸੀਟਾਂ ਦੱਸ ਸਕਦੇ ਕਿੰਨਿਆਂ ਦੇ ਸੀਟਾਂ ਦੇ ਰਿਜ਼ਲਟ ਤੁਸੀਂ ਦੇਣੇ ਆ?
ਜਿਹੜੇ ਪੰਚਾਇਤ ਸਮਿਤੀ ਜ਼ੋਨਸ ਹੈਗੇ ਆ, ਸੱਤ ਸੀਟਾਂ ਜਿਹੜੀਆਂ ਹੈਗੀਆਂ ਆਪਣੇ ਜਿੱਥੇ ਕੱਲ ਇਲੈਕਸ਼ਨ, ਹਾਂ, ਪੰਚਾਇਤ ਸਮਿਤੀ ਮਜੀਠਾ ਵਨ ਦੀਆਂ ਸੀਗੀਆਂ, ਛੇ ਸੀਟਾਂ ਸੀਗੀਆਂ ਆਪਣੀਆਂ ਮਜੀਠਾ ਟੂ ਦੀਆਂ, ਟੋਟਲ ਤੇਰਾਂ ਸੀਟਾਂ ਮਜੀ- ਪੰਚਾਇਤ ਸਮਿਤੀ ਦੀ ਕਾਊਂਟਿੰਗ ਹੋਣੀ ਹੈ।
ਜੀ,
ਬਟ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਬੂਥ ਹੈਗੇ ਆ, ਉਹ ਹਰ ਇੱਕ ਬੂਥ ਦੇ ਉੱਤੇ ਕਾਊਂਟਿੰਗ ਹੋਣੀ ਹੈ।
ਠੀਕ ਹੈ।
ਅਹ ਸਰ, ਜਿਹੜੇ ਉਮੀਦਵਾਰ ਨੇ ਉਹਨਾਂ ਨਾਲ ਕਿੰਨੇ ਵਿਅਕਤੀ ਅਲਾਉ ਕੀਤੇ ਗਏ ਨੇ ਅੰਦਰ?
ਕਾਊਂਟਿੰਗ ਏਜੰਟਸ ਇਹਨਾਂ ਨੂੰ ਕਿਹਾ ਕਿਉਂਕਿ ਜਿੰਨੇ ਜਿੰਨੇ ਬੂਥ ਆ ਹਰ ਸੰਮਤੀ ਦੇ, ਕਿਉਂਕਿ ਆਪਾਂ ਜ਼ੋਨ ਵਾਈਜ਼ ਚੱਲ ਰਹੇ ਕਾਊਂਟਿੰਗ, ਤਾਂ ਹਰ ਉਹਨਾਂ ਨੂੰ ਇਹ ਰਿਕੁਐਸਟ ਕੀਤੀ ਗਈ ਸੀ ਕਿ ਜਿੰਨੇ ਵੀ ਜ਼ੋਨਸ ਹੈਗੇ ਆ, ਤੁਸੀਂ ਉਨੇ ਉਨੇ ਆਪਦੇ ਕਾਊਂਟਿੰਗ ਏਜੰਟ ਅਪੁਆਇੰਟ ਕਰ ਸਕਦੇ ਹੋ।
ਠੀਕ ਹੈ।
ਤੇ ਜ਼ਿਲ੍ਹਾ ਪ੍ਰੀਸ਼ਦ ਦੇ ਅਸੀਂ ਮਿਨੀਮਮ, ਕਿਉਂਕਿ ਟੇਬਲ ਵਾਈਜ਼ ਆ, ਤੇ ਚੌਦਾਂ ਚੌਦਾਂ ਕਰਾਇਆ।
ਤੇਰਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਕਿੰਨੇ ਹੁੰਦੇ ਮੈਂਬਰ?
ਹਾਂਜੀ,
ਜ਼ਿਲ੍ਹਾ ਪ੍ਰੀਸ਼ਦ ਦੇ ਕਿੰਨੇ ਹੁੰਦੇ?
ਟੋਟਲ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਮੇਰੇ ਕੋਲ ਬਲਾਕ ਪੈਂਦੇ ਐਜ਼ ਮਜੀਠਾ, ਉਹ ਪੰਜ ਪੈਂਦੇ ਆ, ਠੀਕ ਹੈ। ਉਹ ਦੋਨੋਂ ਨੂੰ ਲਾ ਕੇ ਮਜੀਠਾ ਇੱਕ, ਮਜੀਠਾ ਦੋ, ਤੇ ਕਿਉਂਕਿ ਰਿਜ਼ਲਟ ਉਹਦੀ ਕੰਪਾਈਲੇਸ਼ਨ ਹੋਣੀ ਹੈ ਜ਼ਿਲ੍ਹਾ ਪ੍ਰੀਸ਼ਦ ਦੇ ਲੈਵਲ ਤੇ, ਇੱਥੋਂ ਅਸੀਂ ਰਿਜ਼ਲਟ ਭੇਜਦੇ ਰਵਾਂਗੇ, ਉੱਥੇ ਕੰਪਾਈਲ ਕਰਦੇ।
ਸਰ, ਮਜੀਠਾ ਹਲਕਾ ਇੱਕ ਕਾਫੀ ਸੰਵੇਦਨਸ਼ੀਲ ਮੰਨਿਆ ਜਾਂਦਾ ਹੈ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਸਿਆਸਤ ਕਾਫੀ ਹੈਵੀ ਉੱਥੇ।
ਜੀ ਜੀ
ਤੁਹਾਨੂੰ ਇੱਥੇ ਸਿਕਿਉਰਿਟੀ ਪੂਰੀ ਮੁਹੱਈਆ ਕਰਵਾਈ ਗਈ ਹੈ? ਕਿਉਂਕਿ ਕਈ ਥਾਵਾਂ ਦੇ ਉੱਤੇ ਉਹ ਧੱਕਾ ਮੁੱਕੀ ਵੀ ਹੋਈ ਸੀਗੀ ਚੋਣਾਂ ਵਾਲੇ ਦਿਨ।
ਬਿਲਕੁਲ ਜੀ।
ਇੱਥੇ ਪੂਰੀ ਸਿਕਿਉਰਿਟੀ ਤੁਹਾਡੇ ਕੋਲ ਹੈ?
ਨਹੀਂ, ਇੱਥੇ ਬਿਲਕੁਲ ਜੀ, ਸਾਡਾ ਜਿਹੜਾ ਕਾਊਂਟਿੰਗ ਏਜੰਟਸ ਦੀ ਐਕਸੈਸਿਬਿਲਟੀ ਹੈਗੀ ਆ, ਉਹ ਬਿਲਕੁਲ ਇੰਟਾਇਰਲੀ ਕਾਊਂਟਿੰਗ ਹਾਲ ਤੋਂ ਸੈਪਰੇਟ ਕੀਤਾ ਗਿਆ। ਉਹ ਇੱਧਰਲੇ ਪਾਸੇ ਸਟਰੋਂਗ ਰੂਮ ਤੋਂ ਨਹੀਂ ਆ ਸਕਦੇ, ਉਹਨੂੰ ਬਿਲਕੁਲ ਅਲੱਗ ਪੂਰਾ ਉਹਦਾ ਪਾਥਵੇ ਬਣਾਇਆ ਗਿਆ। ਉਹ ਪਰਲੇ ਸਾਈਡ ਤੋਂ ਐਡਮਿਨ ਬਲਾਕ 'ਚੋਂ ਐਂਟਰ ਹੋਣਗੇ, ਉੱਥੋਂ ਹੀ ਐਗਜ਼ਿਟ ਹੋਣਗੇ। ਉਹਨਾਂ ਦਾ ਵੇਟਿੰਗ ਏਰੀਆ ਵੀ ਉੱਪਰ ਅਲੱਗ ਤੋਂ ਬਣਾਇਆ ਗਿਆ ਤੇ ਜਿਹੜਾ ਕਾਊਂਟਿੰਗ ਸਟਾਫ ਆ, ਉਹਦੀ ਐਂਟਰੀ ਅਲੱਗ ਤੋਂ ਕੀਤੀ ਗਈ।
ਸਰ, ਤੁਹਾਡਾ ਸ਼ੁਭ ਨਾਮ ਕੀ?
ਖੁਸ਼ਦਿਲ ਸਿੰਘ ਸੰਧੂ।
ਓਕੇ, ਸੋ ਇਹ ਸਨ ਆਰਓ ਸਾਹਿਬ ਖੁਸ਼ਦਿਲ ਸਿੰਘ, ਜਿਨ੍ਹਾਂ ਨੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.